ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆ ਬਾਈ ਸ਼ਰਮੇ ਕੋਲੇ ਤੇ ਸ਼ਰਮੇ ਦੇ ਚੈਨਲ ਤੋਂ ਹੀ ਦੇਖਦੇ ਹੋ ਤੇ ਘੈਂਟ ਘੈਂਟ ਟਰੈਕਟਰ ਬਾਈ ਹਰੇਕ ਵਾਰੀ ਲੈ ਕੇ ਆਉਂਦਾ ਸੋਨਾਲੀਕਾ। ਦੇਖ ਉਹ ਖੜੇ ਆ ਨਾ ਲਾਈਨ 'ਚ, ਇਧਰੋਂ ਮਹਿੰਦਰਾ ਖੜਾ ਤੇ ਇਧਰੋਂ ਦੇਖੋ ਸਵਰਾਜ ਵੀ ਖੜਾ।
ਸ਼ਰਮਾ ਇੱਥੇ ਫੇਰ ਛੱਡ ਰੱਖਿਆ ਇੰਨਾ।
ਮੈਂ ਥੋੜੀ ਛੱਡਿਆ ਯਾਰ, ਰੱਬ ਨੇ ਛੱਡਿਆ।
ਹੋਰ
ਹੂੰ।
ਹੋਰ ਰੇਤਾ ਦੇਖਿਆ ਫਿਰ ਇਹਨੇ ਘਰੇ ਸ਼ਟਰ ਥੱਲੇ ਲਾਇਆ ਸਾਡੇ, ਉੱਥੇ ਨਹੀਂ ਪੈਣਾ ਰੇਤਾ ਤੇ।
ਸਹੀ ਗੱਲ ਹੈ।
ਉਹ ਠੀਕ ਆ ਪੁੱਤ, ਕਿਵੇਂ ਜਸਪ੍ਰੀਤ ਬਾਈ?
ਵਧੀਆ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ?
ਹੂੰ
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਤੇ ਇਦਾਂ ਹੀ ਪਿਆਰ ਦਿੰਦੇ ਰਹੋ ਬਾਈ, ਇਦਾਂ ਹੀ ਤੁਹਾਨੂੰ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ।
ਹੂੰ
ਤੇ ਇੱਕ ਆਪਾਂ ਯਾਰ ਮਿੱਤਰ ਦਾ ਨਾਂ ਲੈਣਾ ਚਾਹੁੰਦੇ ਆ, ਇੱਕ ਦੋ ਦਾ, ਤੇ ਇੱਕ ਆਪਣਾ ਹੈਗਾ ਯਾਰ ਮਿੱਤਰ ਬਾਈ ਮਨਵੀਰ ਸਿੰਘ ਕੈਲਗਰੀ ਤੋਂ,
ਠੀਕ ਹੈ। ਹਾਂ ਹਾਂਜੀ।
ਠੀਕ ਹੈ ਜੀ।
ਤੇ ਇੱਕ ਬਾਈ ਜੀ ਬਾਈ ਹੈਗਾ ਸਰਬਜੀਤ,
ਅੱਛਾ ਜੀ।
ਹੂੰ
ਇਹ ਆਪਣੇ ਬੈਸਟ ਫਰੈਂਡ ਆ ਬਾਈ, ਦੋਸਤ ਆਪਣੇ।
ਹਾਂਜੀ।
ਠੀਕ ਆ। ਸਭ ਤੋਂ ਪਹਿਲਾਂ ਟਰੈਕਟਰ ਹੋਣਾ ਬਾਈ ਸੋਨਾਲੀਕਾ ਪੈਂਤੀ।
ਸੋਨਾਲੀਕਾ ਪੈਂਤੀ।
ਜਸਪ੍ਰੀਤ ਸਾਰੇ ਪਾਸੇ ਦਿਖਾਇਆ ਕਰੋ, ਬੇਨਤੀ ਹੈ ਯਾਰ, ਅਗਲਾ ਮੈਨੂੰ ਨਾ ਵੀਡੀਓ ਦੇਖਣ ਵਾਲੇ ਕਹਿੰਦੇ ਆ ਕਿ ਸ਼ਰਮਾ ਯਾਰ ਟਰੈਕਟਰ ਦਿਖਾਉਂਦੇ ਨੇ।
ਲਓ ਜੀ, ਚਾਰੇ ਪਾਸੇ ਦਿਖਾਵਾਂਗੇ। ਲਓ ਜੀ।
ਪੰਦਰਾਂ ਮਾਡਲ ਟਰੈਕਟਰ ਦੇ ਦੇਣਾ।
ਹਾਂਜੀ।
ਠੀਕ ਹੈ ਗੱਲ, ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਹਲਕਾ ਫੁਲਕੀ ਬਾਈ ਟਚਿੰਗ ਜ਼ਰੂਰ ਹੋਈ ਆ ਟਰੈਕਟਰ ਦੇ।
ਹੂੰ ਹੂੰ
ਟਰੈਕਟਰ ਦੇ ਲੋਨ ਫਾਈਨੈਂਸ ਵੀ ਹੋ ਜੂਗਾ।
ਹੂੰ
ਪੰਦਰਾਂ ਮਾਡਲ, ਦੋ ਲੱਖ ਅਠਾਨਵੇਂ ਹਜ਼ਾਰ ਡਿਮਾਂਡ।
ਹਾਂਜੀ।
ਠੀਕ।
ਟਰੈਕਟਰ ਦੇ ਦਾਂਗੇ ਬਾਈ ਇੱਕੋ ਰੇਟ ਦੋ ਲੱਖ ਤੇ ਅੱਸੀ ਹਜ਼ਾਰ ਦਾ, ਪੰਦਰਾਂ ਮਾਡਲ।
ਪੰਦਰਾਂ ਮਾਡਲ।
ਦੋ ਲੱਖ ਤੇ ਅੱਸੀ ਹਜ਼ਾਰ ਦਾ।
ਉਸ ਤੋਂ ਬਾਅਦ ਆ ਗਿਆ ਉਨਤਾਲੀ ਉਨਤਾਲੀ ਐਮ ਐਮ ਮਾਸਟਰ ਮੈਲਜ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ।
ਹੂੰ ਹੂੰ
ਪਚਾਸੀ ਪਚਾਸੀ ਨੱਬੇ ਪੈਸੇ ਟਾਇਰ ਆ ਪਿਛਲੇ, ਮੂਹਰੇ ਸੱਠ ਪੈਂਹਠ ਪੈਸੇ ਆ।
ਹੂੰ
ਬਾਈ ਮਾਡਲ ਆ, ਪੰਜਾਬ ਨੰਬਰ। ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ।
ਹੂੰ
ਠੀਕ ਹੈ ਗੱਲ ਬਾਈ।
ਹੂੰ
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਬਾਈ,
ਹਾਂਜੀ।
ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ,
ਠੀਕ ਹੈ ਜੀ।
ਮੌਕੇ ਤੇ ਹੋਰ ਮਾਨਤਾਨ ਹੋ ਜੂ, ਕਰ ਦਾਂਗੇ।
ਹੋਰ ਮਾਨਤਾਨ ਵੀ ਕਰ ਦਾਂਗੇ। ਠੀਕ।
ਵਾਲਾ ਗੱਡੀ ਹੈ।
ਅੱਗੇ ਡੀ ਆਈ।
ਉਸ ਤੋਂ ਬਾਅਦ ਹੈਗਾ ਜੀ ਦੋ ਸੌ ਪੈਂਹਠ, ਦੋ ਹਜ਼ਾਰ ਚਾਰ ਮਾਡਲ ਆ। ਪਿਛਲੇ ਟਾਇਰ ਹੈਗੇ ਜੀ ਸੱਠ ਪੈਂਹਠ ਪੈਸੇ, ਮੂਹਰਲੇ ਹੈਗੇ ਆ ਪਚੱਤਰ ਅੱਸੀ ਪੈਸੇ।
ਹੂੰ
ਗੰਡਾ ਫੱਟੀ ਛੱਤਰੀ ਸਾਰਾ ਕੁਝ ਨਾਲ ਆ ਜੀ।
ਹਾਂ
ਹਰਿਆਣਾ ਨੰਬਰ ਹੈ ਐਚ ਆਰ ਚੌਵੀ ਚੌਵੀ ਜਗ੍ਹਾ ਸੱਤਾ। ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ ਬਾਈ, ਤੇ ਦੋ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਤੇ ਪੰਜ ਹਜ਼ਾਰ ਦਾ ਦੇ ਮਹਿੰਦਰਾ।
ਉਸ ਤੋਂ ਬਾਅਦ ਆ ਗਿਆ ਬਾਈ ਜੀ ਮਹਿੰਦਰਾ ਚਾਰ ਸੌ ਪਝੱਤਰ। ਬਾਈ ਪਾਸੇ ਇੱਕ ਮਿੰਟ ਕਰਦਾ ਮੈਂ ਵੀਡੀਓ ਲਾਈ, ਵੀਡੀਓ ਬਣਾਈ ਜਾਣਾ, ਦੋ ਮਿੰਟ ਪਾਸੇ।
ਚਾਰ ਸੌ ਪਚੱਤਰ ਆ ਗਿਆ।
ਦੋ ਦੋ ਮਹਿੰਦਰਾ ਖੜੇ ਆ ਬਾਈ।
ਚਾਰ ਸੌ ਪਝੱਤਰ ਸਾਰਾ ਓਰੀਜਨਲ ਅੱਗ ਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਹਾਂ
ਪਚਾਨਵੇਂ ਨੱਬੇ ਪਚਾਨਵੇਂ ਪੈਸੇ ਟਾਇਰ ਆ ਐਮ ਆਰ ਐਫ ਦੇ।
ਹਾਂ
ਠੀਕ ਹੈ ਗੱਲ, ਡੰਡਾ ਫੱਟੀ ਛਤਰੀ ਨਾਲ ਆ ਬਾਈ।
ਹੂੰ
ਪੰਜਾਬ ਨੰਬਰ ਟਰੈਕਟਰ ਆ ਬਾਈ। ਕੀ ਕਹਿੰਦੇ ਹੋ, ਬੋਲੋ। ਠੀਕ ਹੈ ਗੱਲ ਬਾਈ, ਪੰਜਾਬ ਨੰਬਰ ਟਰੈਕਟਰ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੁੰਦਾ ਨਹੀਂ। ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ ਬਾਈ, ਇੱਕੋ ਹੀ ਰੇਟ ਕਹੂੰਗਾ, ਐਦੂ ਰੁਪਿਆ ਨਹੀਂ ਘਟਣਾ। ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ, ਬਾਕੀ ਬਾਈ ਮੌਕਾ ਦੇ ਸਕਦੇ।
ਠੀਕ। ਅੱਗੇ
ਠੀਕ ਹੈ ਗੱਲ। ਉਸ ਤੋਂ ਬਾਅਦ ਆਪਣੇ ਮੰਡੀ ਦੇ ਵਿੱਚ ਆਇਆ ਆਸ਼ਰ
ਅੱਛਾ
ਬਾਈ, ਬਿਲਕੁਲ ਨਵਾਂ ਟਰੈਕਟਰ ਆ, ਟਾਇਰ ਹੈਗੇ ਟਰੈਕਟਰ ਦੇ ਬਾਈ ਪਚਾਸੀ ਨੱਬੇ ਪੈਸੇ।
ਹਾਂ
ਕਿਹੜਾ ਮਾਡਲ ਆ? ਦੋ ਹਜ਼ਾਰ ਉੱਨੀ ਮਾਡਲ ਆ ਵੀਰੇ, ਹਰਿਆਣਾ ਨੰਬਰ, ਹਰਿਆਣਾ ਤੋਂ ਦੇਸੂ ਪਿੰਡ ਆ ਬਾਈ ਦਾ।
ਹੂੰ
ਬਾਈ ਕੁਲਵੀਰ ਸਿੰਘ ਟੇਢਾ ਟੇਢਾ ਝਾਕੀ ਜਾਂਦਾ ਅੱਜ ਮੇਰੇ ਗੱਡੀ। ਬਾਈ ਸਤਿ ਸ਼੍ਰੀ ਅਕਾਲ। ਵਧੀਆ ਬਾਈ, ਹੋ ਠੀਕ ਹੋ ਸਾਰਾ? ਬਾਈ ਗੱਲ ਸੁਣ ਗਿਆ, ਇੱਕ ਮਿੰਟ ਖੜ ਜਾ ਜਰਾ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਬਾਈ, ਤੇ ਪੁਰਾਣਾ ਟਰੈਕਟਰ ਇਹ ਚ ਕੱਟਿਆ ਨਹੀਂ ਜਾਣਾ ਬਾਈ, ਲੋਨ ਫਾਈਨੈਂਸ ਹੋ ਜੂਗਾ।
ਹਾਂ
ਬਾਈ ਕੀ ਡਿਮਾਂਡ ਕਰਦੇ ਹੋ ਦੱਸੋ, ਮੈਂ ਵੀਡੀਓ 'ਚ ਬੋਲਣਾ ਬਾਈ।
ਉਹ ਮੁੰਡਾ
ਆ ਯਾਰ ਰੇਟ ਦੱਸੀ ਬਾਈ, ਰੇਟ ਤੁਸੀਂ ਕਿਹੜਾ ਮਿੰਟ ਮਾਰ ਦੱਸਦੇ ਆ ਬਾਈ।
ਆਇਆ ਕਰਾਂਗੇ ਜੀ।
ਇਹ ਜ਼ਿਮੀਂਦਾਰ ਟਰੈਕਟਰ ਆ, ਕੋਈ ਵਪਾਰੀ ਵਪਾਰ ਲਾਈਨ ਦੇ ਵਿੱਚ ਨਹੀਂ ਹੈਗਾ ਬਾਈ। ਕੀ ਡਿਮਾਂਡ? ਤਿੰਨ ਲੱਖ ਰੁਪਇਆ ਡਿਮਾਂਡ ਕਰਦਾ ਬਾਈ। ਕਿੰਨੇ ਕੁ ਰੁਪਈਆਂ ਦਾ ਬੋਲ? ਕਿੰਨੇ ਦਾ? ਦੋ ਲੱਖ ਅੱਸੀ ਹਜ਼ਾਰ ਦਾ ਵੀਰ ਕਹਿੰਦਾ, ਤੇ ਮੌਕੇ ਤੇ ਮਾਨਤਾਨ ਬਾਈ ਕਰਦਾ ਜੀ।
ਹਾਂ
ਪਚੱਤਰ ਹੈ ਬਾਈ, ਜੇ ਤੁਹਾਨੂੰ ਤੁਹਾਡੇ ਕੋਲ ਵੀਡੀਓ ਦੇਖ ਕੇ ਆਉਂਦਾ ਹੱਥ ਪਚੱਤਰ ਹਜ਼ਾਰ। ਲਓ ਬਾਈ ਤੋਂ ਪਚੱਤਰ ਹਜ਼ਾਰ ਦਾ ਟਰੈਕਟਰ ਲਿਆਇਓ, ਸਿੱਧੀ ਗੱਲਬਾਤ ਕਰ ਲਿਓ।
ਹਾਂ
ਬਾਈ ਦਾ ਨੰਬਰ ਹੈਗਾ, ਮੋਬਾਈਲ ਨੰਬਰ ਜੀ
ਪਚਾਸੀ ਸੱਤ ਸੌ ਪੂਰਾ
ਪਚਾਸੀ ਪੂਰਾ ਸੱਤ ਸੌ
ਪਚੱਤਰ ਸੱਤ ਸੌ
ਪਚੱਤਰ ਸੱਤ ਸੌ ਚੌਵੀ। ਠੀਕ ਹੈ, ਜੇ ਕੋਈ ਪੰਜਾਬ ਦਾ ਨੰਬਰ ਪੰਜਾਬ ਦੇ ਬੰਦੇ ਨੇ ਲੈਣਾ, ਐਨ ਓ ਸੀ ਮਿਲ ਜੂ ਵੀਰੇ। ਕਲੀਅਰ ਆ?
ਕਲੀਅਰ।
ਕਲੀਅਰ ਟਰੈਕਟਰ ਆ ਬਾਈ। ਤੇ ਬਾਈ ਨਾਲ ਕਰ ਲਿਓ ਕੰਟੈਕਟ, ਤੇ ਬਾਈ ਨਾ ਲੋਟ ਹੋਇਆ, ਲੋਟ ਆਇਆ ਮੈਨੂੰ ਕਰ ਲਿਓ।
ਹਾਂ ਠੀਕ ਹੈ।
ਠੀਕ ਨਹੀਂ ਵੀਰੇ?
ਹੂੰ
ਉਹ ਤੋਂ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਸੋਲਾਂ ਮਾਡਲ ਆ,
ਅੱਠ ਸੌ ਹਾਂ
ਦੋ ਹਜ਼ਾਰ ਸੋਲਾਂ ਮਾਡਲ ਆ ਬਾਈ। ਟਾਇਰ ਹੈਗਾ ਪਚਾਸੀ ਪਚਾਸੀ ਨੱਬੇ ਪੈਸੇ।
ਹਾਂ
ਠੀਕ ਹੈ, ਡੰਡਾ ਫੱਟੀ ਛਤਰੀ ਨਾਲ ਆ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਜੀ।
ਹੂੰ
ਸਾਰਾ ਸਮਾਨ ਆ ਬਾਈ ਨਾਲ ਟਰੈਕਟਰ ਦੇ।
ਹਾਂ
ਪੰਜਾਬ ਨੰਬਰ ਨੰਬਰ ਆ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ। ਸਵਾ ਪੰਜ ਲੱਖ ਰੁਪਇਆ ਡਿਮਾਂਡ ਆ।
ਹਾਂ
ਟਰੈਕਟਰ ਦੇ ਦਾਂਗੇ ਜੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ।
ਠੀਕ।
ਬਾਕੀ ਮੌਕਾ ਦੇਖੂਗਾ, ਮੌਕੇ ਤੇ ਹੋਰ ਮਾਨਤਾ ਨਾ ਹੋਣਾ।
ਹਾਂ,
ਉਸ ਤੋਂ ਬਾਅਦ ਆ ਗਿਆ ਜੀ ਮੈਸੀ।
ਮੈਕਸੀ ਆ ਗਿਆ।
ਆਹ ਬੜਾ ਬਾਈ ਘੈਂਟ ਚੀਜ਼ ਆ, ਖਰਚਾ ਖੁਰਚਾ ਨਹੀਂ ਹੁੰਦਾ ਇਹਦਾ।
ਹਾਂ। ਹੂੰ
ਵਧੀਆ ਮੋਡੀਫਾਈ ਮੋਡੀਫਾਈ ਹੋਇਆ ਹੋਇਆ ਟਰੈਕਟਰ ਜੀ, ਬਾਨਵੇਂ ਮਾਡਲ ਆ। ਇਹ ਪਿਛਲੇ ਟਾਇਰ ਬਾਈ ਚੌਦਾਂ ਵਾਲੇ ਆ,
ਹੂੰ
ਪਿਛਲੇ ਟਾਇਰ ਹੈਗੇ ਚਾਲੀ ਕੁ ਪੈਸੇ ਬਾਈ, ਚਾਰ ਚਾਰੇ ਚਾਲੀ ਇੰਚ ਦਾ ਡੰਡਾ ਫੱਟੀ ਛਤਰੀ ਨਾਲ।
ਹੂੰ
ਨੰਬਰ ਕਿੱਥੋਂ ਦਾ? ਤਲਵੰਡੀ ਸਾਬੋ ਦਾ ਨੰਬਰ ਆ ਬਾਈ ਜੀ। ਵੀਰੇ ਰੇਟ ਤਾਂ ਲਿਖੀ ਫਿਰਦਾ ਤੂੰ ਇੱਕ ਲੱਖ ਪੈਂਹਠ ਹਜ਼ਾਰ, ਦੇਣਾ ਕਿੰਨੇ ਦਾ?
ਤੇਰੇ ਹੋਏ ਚੱਲ ਜੂਗੀ। ਕੰਮ ਕੁੰਮ ਸਾਰਾ ਹੋਇਆ ਹੋਇਆ ਟਾਇਰ
ਕੰਮ ਤੂੰ ਕੱਢ ਲਈ, ਕੰਮ ਕੱਢ ਲਈ।
ਇਹ ਸਾਰਾ ਕੁਝ ਹਾਂ, ਕੰਮ ਖੇਤ ਲੈ ਜੀ।
ਹਾਂਜੀ,
ਕੰਮ ਆ ਖੇਤ ਲੈ ਜੀ, ਖੇਤ।
ਕੰਮ ਤੇ ਪੈਸੇ ਵੀ ਕੰਮ ਵਾਸਤੇ ਹੀ ਲਊਗਾ, ਹੁਣ ਤੈਨੂੰ ਪਤਾ ਹੁਣ ਦਿਖਾਉਣ ਵਾਸਤੇ ਤਾਂ ਲੈਂਦਾ ਨਹੀਂ ਕੋਈ ਨਾ
ਲਿਫਟ ਲੁਫਟ ਦਾ ਸਾਰਾ ਕਰਾਇਆ ਹੋਇਆ।
ਬਾਈ ਯਾਰ, ਕੰਮ ਵਾਲਾ ਹੀ ਲਊ। ਕਿੰਨੇ ਪੈਸਿਆਂ ਦਾ?
ਦੇਖ ਲੈ ਤੂੰ ਹੁਣ, ਤੈਨੂੰ ਹੀ ਪਤਾ ਹੋਣਾ।
ਮੇਰਾ ਤਾਂ ਜੀ ਐਂ ਕਰਦਾ ਕਿ ਸ਼ਰਮਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਕਹਿ ਦੇ, ਤੂੰ ਪੈਂਤੀ ਹਜ਼ਾਰ ਕਹਿ ਦੇ।
ਆ ਪਰਚੀਆਂ ਫੜਾ ਲਿਆ।
ਲੈ ਬਾਈ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਲਿਓ, ਬਾਕੀ ਮੌਕਾ ਦੇਖਾਂਗੇ।
ਠੀਕ।
ਬਾਈ ਦਾ ਮੋਬਾਈਲ ਨੰਬਰ ਆਪਾਂ ਦੇ ਦਿੰਦੇ ਤੁਹਾਨੂੰ। ਮੋਬਾਈਲ ਨੰਬਰ ਪਚੱਤਰ ਅੱਠ ਸੌ ਬਾਨਵੇਂ ਅਠਾਰਾਂ ਨੌ ਸੌ ਬਾਨਵੇਂ।
ਪਚੱਤਰ ਅੱਠ ਸੌ ਬਾਨਵੇਂ ਅਠਾਰਾਂ ਨੌ ਸੌ ਬਾਨਵੇਂ।
ਬਾਈ ਦਾ ਪਿੰਡ ਪੱਕਾ
ਹਾਂ ਨਾ ਮੈਂ ਤੇਰੇ
ਮੈਸਰਖਾਨਾ ਪਿੰਡ ਆ ਬਾਈ ਦਾ। ਸਿੱਧਾ ਫੋਨ ਕਰ ਲਿਓ ਬਾਈ ਨੂੰ, ਕੋਈ ਟੈਨਸ਼ਨ ਨਹੀਂ। ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਆ ਭੁੱਲਰ ਤਲਵੰਡੀ ਸਾਬੋ ਵਾਲਾ ਤੇ ਸ਼ਰਮਾ ਤਲਵੰਡੀ ਸਾਬੋ ਵਾਲਾ। ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। WhatsApp number ਹੈਗਾ ਅਠਾਸੀ ਸੱਤ ਸੌ ਨੱਬੇ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸਤਿ ਸ਼੍ਰੀ ਅਕਾਲ।
ਲੈ ਉਤਾਰੋ, ਚਾਹ ਪੀਆ ਜਾ।
ਬਹੁਤ ਮਿਹਰਬਾਨੀ।